ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕਲਿਆਣ ਸੁੱਖਾ ਦੇ Manjit Singh Raju, ਜੋ ਕਿ ਬੇਸਹਾਰਾ ਗਊਆਂ ਦੀ ਸੇਵਾ ਕਰਦੇ ਆ। ਅੱਜ ਇੱਕ ਗਊ ਜਿਹਦੇ ਨਹੁੰ ਵਧੇ ਹੋਏ ਸਨ, ਜਿਸ ਕਾਰਨ ਉਹ ਚੱਲ ਫਿਰ ਨਹੀਂ ਸਕਦੀ ਸੀ, ਉਹਦੇ ਨਹੁੰ ਲਾਹੇ ਗਏ ਆ ਵੀਰਾਂ ਵੱਲੋਂ ਬਹੁਤ ਵਧੀਆ ਤਰੀਕੇ ਨਾਲ। ਤੇ ਕਿਸੇ ਵੀ ਵੀਰ ਨੇ ਸੇਵਾ ਕਰਨੀ ਹੋਵੇ ਤਾਂ Manjit Singh Raju ਇਹਨਾਂ ਨਾਲ ਸੰਪਰਕ ਕਰ ਸਕਦਾ ਹੈ। ਇਹ ਗਾਂ ਨੂੰ ਅੱਜ ਛੱਡ ਕੇ ਵੀ ਆਉਣਾ ਹੈ ਗਊਸ਼ਾਲਾ ਵਿਖੇ, ਕਿਉਂਕਿ ਚੱਲ ਫਿਰ ਨਹੀਂ ਰਹੀ ਜਲਾਲ ਵਿਖੇ। ਇਸ ਲਈ ਅਜਿਹੇ ਕਾਰਜਾਂ ਉੱਪਰ ਖਰਚਾ ਪਾਣੀ ਕਰਨਾ ਪੈਂਦਾ ਹੈ। ਵੀਰਾਂ ਨੂੰ ਬੇਨਤੀ ਹੈ ਕਿ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਸੇਵਾ ਜ਼ਰੂਰ Manjit Singh Raju ਕੋਲ ਪਹੁੰਚਾਇਆ ਕਰੋ, ਤਾਂ ਜੋ ਇਹੋ ਜਿਹੇ ਕਾਰਜ ਨਿਰੰਤਰ ਚੱਲਦੇ ਰਹਿ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।